ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਬੱਚੇ ਜਿਹੜੇ ਸਕੂਲੋਂ ਆ ਗਏ ਆ ਤੇ ਮੈਂ ਇਹਨਾਂ ਲਈ ਰੱਖੀ ਹੋਈ ਆ ਚਾਹ, ਰੋਟੀ ਪਾਣੀ ਇਹਨਾਂ ਨੇ ਖਾ ਲਿਆ।
ਆ ਦੇਖੋ ਜੀ, ਹੀਰਾ।
ਤੇ ਜਿਹੜਾ ਚਮਕਾਰਾ ਜਿਹਾ ਪੈਂਦਾ ਹੈ ਨਾ ਸਾਡੇ ਰੋਸ਼ਨਦਾਨ ਦੀ ਵਿੱਚ ਦੀ ਧੁੱਪ ਆਉਂਦੀ ਹੈ ਤੇ ਉਹਦਾ ਆ ਐਂ ਲੱਗਦਾ ਜਿਵੇਂ ਕੋਈ ਸ਼ੀਸ਼ਾ ਵਗੈਰਾ ਜਾਂ ਕੋਈ ਭਾਂਡਾ ਵਗੈਰਾ ਜਿਹੜਾ ਪਿਆ ਹੋਵੇ।
ਨਹੀਂ ਨਹੀਂ ਜੀ, ਇਹ ਤਾਂ ਹੀਰਾ ਹੀਰਾ।
ਜਸ਼ਨ ਕਹਿੰਦਾ ਹੀਰਾ ਪਿਆ ਆ ਜੀ ਇਹ ਤਾਂ। ਚਲੋ ਜੀ, ਆਪਾਂ ਚੱਲਦੇ ਹਾਂ ਰਸੋਈ ਦੇ ਵਿੱਚ ਤੇ ਰੱਖੀ ਹੋਈ ਹੈ ਚਾਹ ਤੇ ਰੋਟੀ ਬਣਾਈ ਸੀ ਦੁਪਹਿਰ ਦੀ, ਤੇ ਖਲਾਰਾ ਜਿਹਾ ਜਿਹੜਾ ਪਿਆ ਹੋਇਆ ਆ ਰਸੋਈ ਵਿੱਚ ਤੇ ਆਪਾਂ ਉਹ ਵੀ ਚੁੱਕ ਦਿੰਨੇ ਆ।
ਮੰਮੀ, ਗੇਟ ਬੰਦ ਹੀ ਕਰ
ਤੇ ਕਮਰਿਆਂ ਦੇ ਨਾ ਬਿਲਕੁਲ ਸਾਹਮਣੇ ਜਿਹੜਾ ਸੂਰਜ ਹੋ ਜਾਂਦਾ ਆ ਦੇਖੋ।
ਦੇ।
ਤੇ ਮੈਂ ਇੱਥੇ ਗੇਟ ਦੇ ਵਿੱਚ, ਗੇਟ ਦੇ ਜਿਹੜਾ ਹੈਗਾ ਆ ਵਿਚਾਲ ਅੰਦਰ ਹੀ, ਤਾਂ ਕਰਕੇ ਸਾਨੂੰ ਜਿਹੜਾ ਇਸ ਵੇਲੇ ਨਾ ਦਰਵਾਜ਼ਾ ਲਾ ਕੇ ਰੱਖਣਾ ਪੈਂਦਾ ਆ। 1-2 ਵਜੇ ਤੋਂ ਬਾਅਦ ਧੁੱਪ ਜਿਹੜੀ ਆ ਬਿਲਕੁਲ ਸਿੱਧੀ ਆ ਜਿਹੜੀ ਹੋ ਜਾਂਦੀ ਆ, ਤਾਂ ਕਰਕੇ। ਤੇ ਆਪਾਂ ਚਾਹ ਜਿਹੜੀ ਰੱਖੀ ਹੋਈ ਆ ਤੇ ਰਸੋਈ ਦੀ ਜਿਹੜੀ ਆ ਸਫਾਈ ਆਪਾਂ ਕਰ ਦਈਏ। ਦੇਖੋ ਕਿੰਨਾ ਖਲਾਰਾ ਪਿਆ ਹੋਇਆ ਰਸੋਈ ਦੇ ਵਿੱਚ, ਕਿਉਂਕਿ ਨਾ ਹੁਣ ਮੈਂ ਰੋਟੀ ਇਹਨਾਂ ਨੂੰ ਬੱਚਿਆਂ ਨੂੰ ਬਣਾ ਕੇ ਦਿੱਤੀ ਸੀ ਤੇ ਹੁਣ ਜਿਹੜਾ ਹੈਗਾ ਰਸੋਈ ਆ ਜਿਹੜੀ ਆਪਾਂ ਸਾਫ਼ ਕਰ ਦਈਏ। ਨਾਲੇ ਆਪਣੀ ਚਾਹ ਬਣ ਰਹੀ ਆ ਤੇ ਨਾਲ ਦੀ ਨਾਲ ਆਪਾਂ ਭਾਂਡੇ ਚੁੱਕ ਦਿਆਂਗੇ ਤੇ ਨਾਲ ਹੀ ਆਪਾਂ ਜਿਹੜਾ ਹੈਗਾ ਆ ਸੈਲਫ ਆ ਜਿਹੜੀ ਸਾਰੀ ਆਪਾਂ ਸਾਫ਼ ਆ ਜਿਹੜੀ ਕਰ ਲਾਂਗੇ, ਕਿਉਂਕਿ ਨਾ ਜਦੋਂ ਬੱਚੇ ਆਏ ਤੇ ਮੈਂ ਦਵਾ ਦਵਾ ਇਹਨਾਂ ਨੂੰ ਰੋਟੀ ਪਾਣੀ ਬਣਾ ਕੇ ਦਿੱਤਾ ਆ। ਤੇ ਹੁਣ ਮੈਂ ਜਿਹੜਾ ਹੈਗਾ ਆ ਚਾਹ ਰੱਖੀ ਸੀਗੀ ਤੇ ਚਾਹ ਰੱਖ ਕੇ ਮੈਂ ਨਾਲ ਦੀ ਨਾਲ ਜਿਹੜੇ ਭਾਂਡੇ ਆ ਚੁੱਕ ਦਿੰਨੀ ਆ, ਕਿਉਂਕਿ ਥੋੜੇ ਹੀ ਆ ਸੀ ਜਿਹੜੀ ਦੁਪਹਿਰ ਨੂੰ ਹੁਣ ਰੋਟੀ ਪਾਣੀ ਖਾਧਾ ਆ ਉਹਦੇ ਵਾਲੇ ਭਾਂਡੇ ਆ, ਜਿਹੜੇ ਬਿਸਕੁਟ ਛੱਡੇ ਪਏ ਆ ਬੱਚਿਆਂ ਦੇ, ਆਪਾਂ ਇਹ ਜਿਹੜੇ ਹੈਗੇ ਕੋਠੇ ਤੇ ਪਾ ਦਿੰਦੇ ਆ। ਗਿੱਲੇ ਜਿਹੇ ਹੋ ਗਏ ਨਾ, ਸਿੰਕ 'ਚ ਸੱਟ ਤੇ ਉਹਨਾਂ ਨੇ ਲਿਆ ਕੇ ਡੱਬਾ, ਜਾਨਵਰ ਖਾ ਲੈਣਗੇ। ਇਹਦੇ 'ਚ ਰੱਖੂੰਗੀ ਮੈਂ ਡੱਬੇ ਧੋ ਕੇ, ਤੇ ਮੈਂ ਬਿਸਕੁਟ ਆ ਜਿਹੜੇ ਪਏ ਆ ਦੋ, ਇਹ ਮੈਂ ਛੱਤ ਤੇ ਪਾ ਦੇਣੀ, ਚਿੜੀਆਂ ਵਗੈਰਾ ਖਾ ਲੈਂਦੀਆਂ ਨੇ। ਤੇ ਇੱਕ ਜਿਹੜਾ ਆਪਣੇ ਘਰੇ ਕਬੂਤਰ ਹੈਗਾ ਆ ਹਨਾ, ਤੇ ਉਹਨੇ ਜਾਣੀ ਕਿ ਜਿਹੜੇ ਆਂਡੇ ਦਿੱਤੇ ਹੋਏ, ਬੱਚੇ ਕੱਢੇ ਹੋਏ ਨੇ, ਤੇ ਉਹ ਖਾ ਲੈਂਦਾ ਆ। ਫਿਰ ਰੋਟੀ ਵਗੈਰਾ ਮੈਂ ਛੱਤ ਤੇ ਜਿਹੜੀ ਚੂਰ ਕੇ ਪਾ ਦਈਦੀ ਆ, ਤੇ ਉਹ ਜਿਹੜਾ ਆ ਦੂਰਦਾਰ ਤੇ ਉਹ ਜਾਂਦਾ ਨਹੀਂ ਆ, ਕਿਉਂਕਿ ਬੱਚੇ ਕੱਢੇ ਹੋਏ ਨੇ ਤੇ ਛੋਟੇ ਛੋਟੇ ਨੇ, ਛੱਡ ਕੇ ਨਹੀਂ ਜਾਂਦਾ ਗਾ, ਜਾਣਾ ਉਹਨੇ ਉੱਥੇ ਹੀ ਰਹਿਣਾ ਆ।
ਭਾਂਡੇ ਵੈਸੇ ਮੈਂ ਇੱਕ ਵਾਰ ਸਵੇਰੋਂ ਮਾਂਜਤੇ, ਇੱਕ ਵਾਰ ਫੇਰ ਮਾਂਜਤੇ ਸੀ ਦੁਬਾਰਾ ਜਦੋਂ ਮੈਂ ਚਾਹ ਪੀਤੀ ਹੈ, ਮੈਂ ਆਪਦੇ ਉਦੋਂ ਹੀ ਮਾਂਜਤੇ ਸੀ ਭਾਂਡੇ ਤਾਂ। ਤੇ ਹੁਣ ਅਸੀਂ ਜਿਹੜੀ ਰੋਟੀ ਖਾਧੀ ਹੈ ਤੇ ਸਬਜ਼ੀ ਪਈ ਸੀ ਕੁੱਕਰ ਵਿੱਚ, ਇਹ ਵੀ ਹੁਣ ਮੈਂ ਮਾਂਜ ਦੂੰਗੀ। ਇਹ ਮੈਂ ਡੱਬੇ ਜਿਹੜੇ ਮਾਂਜ ਦਿੱਤੇ ਨੇ, ਇਹਨਾਂ ਨੂੰ ਆਪਾਂ ਰੱਖ ਦਿਆਂਗੇ ਬਾਹਰ ਤਾਂ ਕਿ ਨੁੱਚੜ ਜਾਣਗੇ, ਨਾਲੇ ਧੁੱਪ ਲੱਗ ਜਾਂਦੀ ਹੈ। ਤੇ ਫਿਰ ਬੱਚਿਆਂ ਦੀ ਰੋਟੀ ਜਿਹੜੀ ਡੱਬਿਆਂ ਨੂੰ ਜਦੋਂ ਧੁੱਪ ਲੱਗੀ ਹੋਵੇ ਨਾ, ਫਿਰ ਰੋਟੀ ਵਿੱਚੋਂ ਸਮੈਲ ਵਗੈਰਾ ਜਿਹੜੀ ਨਹੀਂ ਆਉਂਦੀ ਹੈਗੀ, ਤਾਂ ਕਰਕੇ ਮੈਂ ਡੱਬੇ ਜਿਹੜੇ ਧੋ ਕੇ ਧੁੱਪੇ ਰੱਖ ਦਿੰਦੀ ਆ। ਤੇ ਇਹ 'ਚ ਮੈਂ ਬਣਾਏ ਸੀ ਸਰਦਾਰ ਜੀ ਲਈ ਚਾਵਲ, ਚੌਲ ਖਾਧੇ ਸੀ ਉਹਨਾਂ ਨੇ, ਕਿਉਂਕਿ ਉਹਨਾਂ ਨੂੰ ਨਾ ਪੇਟ ਦੇ ਵਿੱਚ ਪ੍ਰੋਬਲਮ ਆ ਤੇ ਰੋਟੀ ਆ ਜਿਹੜੀ ਡਾਕਟਰ ਨੇ 2-4 ਦਿਨ ਵਾਸਤੇ ਬੰਦ ਕਰਤੀ ਆ, ਤਾਂ ਕਰਕੇ ਫਿਰ ਮੈਂ ਉਹਨਾਂ ਨੂੰ ਚੌਲ ਬਣਾ ਕੇ ਦਿੱਤੇ ਸੀਗੇ। ਸ਼ਾਮਾਂ ਨੂੰ ਵੀ ਕਹਿੰਦੇ ਖਿਚੜੀ ਬਣਾ ਦਿਓ। ਵੈਸੇ ਤਾਂ ਮੇਰੇ ਕਰੇਲੇ ਵਗੈਰਾ ਕੱਟ ਕੇ ਧੁੱਪੇ ਰੱਖੇ ਪਏ ਨੇ, ਪਰ ਉਹ ਕਹਿੰਦੇ ਮੈਨੂੰ ਖਿਚੜੀ ਬਣਾ ਕੇ ਰੱਖ ਦਿਓ, ਮੈਂ ਤਾਂ ਖਿਚੜੀ ਖਾਣੀ ਆ। ਤੇ ਉਹਨਾਂ ਨੂੰ ਆਪਾਂ ਖਿਚੜੀ ਬਣਾ ਦਿਆਂਗੇ। ਇਹ 'ਚ ਬਣਾਈਆਂ ਸੀ ਆਪਾਂ ਰਾਤੀ ਤੋਰੀਆਂ। ਤੇ ਮੈਂ ਇਦਾਂ ਹੀ ਕੁੱਕਰ ਆ ਜਿਹੜਾ ਫਰਿੱਜ ਵਿੱਚ ਰੱਖਤਾ ਸੀਗਾ, ਕਿਉਂਕਿ ਇਹ ਨਾ ਫਰਿੱਜ 'ਚ ਆਪਣੀ 'ਚ ਲੱਗ ਜਾਂਦੇ ਆ, ਆਪਾਂ ਜ਼ਿਆਦਾ ਵੱਡਾ ਨਹੀਂ ਨਾ ਹੈਗਾ ਕੁੱਕਰ, ਛੋਟਾ ਹੀ ਆ, ਤਾਂ ਮੈਂ ਇਦਾਂ ਹੀ ਫਰਿੱਜ ਵਿੱਚ ਰੱਖਤਾ ਸੀਗਾ। ਕੁੱਕਰ ਨੂੰ ਵੀ ਆਪਾਂ ਮਾਂਜ ਕੇ ਜਿਹੜਾ ਧੁੱਪੇ ਰੱਖ ਦਿਆਂਗੇ। ਧੁੱਪ ਲੱਗ ਜਾਵੇ ਨਾ ਸਬਜ਼ੀ ਵਾਲੇ ਪਤੀਲੇ ਨੂੰ ਤਾਂ ਹਲਦੀ ਦਾ ਜਿਹੜਾ ਪਾ ਆ ਉਹ ਧੁੱਪ ਨਾਲ ਉੱਡ ਜਾਂਦਾ ਆ ਤੇ ਸ਼ਾਈਨ ਕਰਨ ਲੱਗ ਜਾਂਦਾ ਭਾਂਡਾ। ਬਸ ਹੁਣ ਆਪਾਂ ਕੁੱਕਰ ਨੂੰ ਜਿਹੜਾ ਹੈਗਾ ਆ ਮਾਂਜ ਦਾਂਗੇ ਸਟੀਲ ਬੁਰਸ਼ ਨਾਲ ਪਹਿਲਾਂ, ਤੇ ਫੇਰ ਫੇਰਾਂਗੇ ਇਹਦੇ ਵਿੱਚ ਸਕਰੱਬ।
ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬੈਲ ਆਈਕਨ ਪ੍ਰੈਸ ਕਰ ਲਿਓ। ਇਹਦੇ ਤੇ ਤੁਹਾਨੂੰ ਅਸੀਂ ਪਿੰਡਾਂ ਦਾ ਰਹਿਣ ਸਹਿਣ ਤੇ ਪਿੰਡਾਂ ਨਾਲ ਰਿਲੇਟਡ ਵੀਡੀਓ ਜਿਹੜੀਆਂ ਦਿਖਾਉਂਦੇ ਰਵਾਂਗੇ। ਮੈਂ ਕੁੱਕਰ ਧੁੱਪੇ ਰੱਖਿਆ ਵਾ। ਤੇ ਹੁਣ ਆਪਾਂ ਕਰ ਦਿਆਂਗੇ ਗੈਸ ਵਾਲੀ ਸੈਲਫ ਵਗੈਰਾ ਸਾਫ਼। ਤੇ ਪਹਿਲਾਂ ਪਾ ਲਈਏ ਚਾਹ ਵਿੱਚ ਦੁੱਧ, ਕਿਉਂਕਿ ਚਾਹ ਆਪਣੀ ਉਬਲ ਚੁੱਕੀ ਹੈ, ਉਬਾਲਾ ਆ ਗਿਆ ਚਾਹ ਨੂੰ। ਤੇ ਬੱਚਿਆਂ ਦਾ ਟਾਈਮ ਆ ਟਿਊਸ਼ਨ ਦਾ ਹੋਇਆ ਹੋਇਆ ਵਾ। ਤੇ ਇਹਨਾਂ ਦੀ ਚਾਹ ਜਿਹੜੀ ਆਪਾਂ ਠੰਡੀ ਹੋਣ ਲਈ ਰੱਖ ਦਿਆਂਗੇ। ਤੇ ਚਾਹ ਆਪਾਂ ਜਿਹੜੀ ਹੈਗੀ ਇਹਨਾਂ ਦੀ ਡੋਲੂ ਵਿੱਚ ਪਾ ਕੇ ਆਪਾਂ ਰੱਖਤੀ ਆ, ਤੇ ਹਵਾ ਜਿਹੜੀ ਆ ਨਿਕਲ ਜੂ ਚਾਹ ਦੀ। ਜਦ ਤਾਈਂ ਆਪਾਂ ਜਿਹੜਾ ਹੈਗਾ ਆ ਸੈਲਫ ਸਾਫ਼ ਕਰ ਦਿੰਨੇ ਆ। ਸੈਲਫ ਛੋਟੀ ਆ ਭਾਈ ਤੇ ਸਮਾਨ ਜ਼ਿਆਦਾ ਹੋ ਜਾਂਦਾ ਹੈ, ਰਸੋਈ ਵੀ ਛੋਟੀ ਆ, ਤਾਂ ਹੀ ਮੈਂ ਇਹਦੇ ਤੇ ਪੱਥਰ ਨਹੀਂ ਲਵਾਉਂਦੀ, ਕਿਉਂਕਿ ਨਾ ਰਸੋਈ ਛੋਟੀ ਆ ਤੇ ਮੈਂ ਸੋਚਦੀ ਆ ਵੀ ਹੋਰ ਸਾਲ 6 ਮਹੀਨਿਆਂ ਤੱਕ ਰਸੋਈ ਆ ਜਿਹੜੀ ਆਪਾਂ ਵੱਡੀ ਬਣਾਵਾਂਗੇ ਥੋੜੀ ਜਿਹੀ, ਤੇ ਇੱਥੇ ਨਹੀਂ ਬਣਾਉਣੀ ਹੈਗੀ, ਮੈਨੂੰ ਇੱਥੇ ਸੈੱਟ ਨਹੀਂ ਲੱਗਦੀ ਰਸੋਈ। ਇੱਧਰਲੀ ਸਾਈਡ ਤੋਂ ਬਿਲਕੁਲ ਧੁੱਪ ਪੈਂਦੀ ਆ ਕੰਧ ਦੇ ਉੱਪਰ, ਤੇ ਕੋਈ ਵੀ ਮੈਂ ਡੱਬਾ ਵਗੈਰਾ ਪਲਾਸਟਿਕ ਦਾ ਸੈਲਫ ਦੇ ਉੱਪਰ ਰੱਖਦੀ ਆ ਤਾਂ ਧੁੱਪ ਨਾਲ ਟੁੱਟ ਜਾਂਦਾ ਆ। ਜਿੱਦਾਂ ਹੁਣ ਟਰੇਆਂ ਹੁੰਦੀਆਂ ਨੇ ਸੈਲਫ ਪਲਾਸਟਿਕ ਦੀਆਂ ਹੁੰਦੀਆਂ ਹਨਾ, ਤਾਂ ਉਹ ਜਦੋਂ ਇਹਦੇ ਤੇ ਰੱਖ ਦਿੰਦੇ ਆ ਤਾਂ ਉੱਧਰੋਂ ਧੁੱਪ ਪੈਂਦੀ ਆ ਨਾ ਜਦੋਂ, ਤੇ ਪਟਾਕਾ ਪੈ ਜਾਂਦਾ ਉਹਦਾ ਪਈ ਦਾ। 2-3 ਵਾਰ ਹੋ ਚੁੱਕਿਆ ਆ। ਹੁਣ ਮੈਂ ਨਾ ਸਟੀਲ ਦੀ ਟਰੇ ਕੱਢੀ ਆ ਹਾਰ ਕੇ, ਮੈਂ ਕਿਹਾ ਉਹ ਲਿਆਉਣੀਆਂ ਹੀ ਨਹੀਂ ਹੈਗੀਆਂ। ਕੋਈ ਵੀ ਮੈਂ ਪਲਾਸਟਿਕ ਦਾ ਭਾਂਡਾ ਇੱਥੇ ਰੱਖਦੀ ਆ ਜਾਂ ਚੀਨੀ ਦਾ ਕੱਪ ਵਗੈਰਾ ਰੱਖਦੇ ਆ ਤਾਂ ਉਹਦਾ ਜਿਹੜਾ ਪਟਾਕਾ ਪੈ ਜਾਂਦਾ, ਟੁੱਟ ਜਾਂਦੀ ਆ, ਉਧਰੋਂ ਸੇਕ ਪੈਂਦਾ ਆ, ਕੰਧ ਤਪ ਜਾਂਦੀ ਆ। ਤਾਂ ਕਰਕੇ ਫਿਰ ਅਸੀਂ ਜਿਹੜਾ ਹੈਗਾ ਆ ਇਹੀ ਸੋਚਿਆ ਵੀ ਰਸੋਈ ਆਪਾਂ ਇੱਥੇ ਰੱਖਣੀ ਹੋਈ ਨਹੀਂ ਹੈਗੀ ਹੋਰ ਸਾਲ 6 ਮਹੀਨਿਆਂ ਤੱਕ। ਰਸੋਈ ਜਦੋਂ ਜਦੋਂ ਵੀ ਪਰਮਾਤਮਾ ਨੇ ਪਹੁੰਚ ਪਾਈ, ਆਪਾਂ ਜਿਹੜੀ ਰਸੋਈ ਆ ਚੇਂਜ ਕਰਾਂਗੇ ਇੱਥੋਂ ਜਗ੍ਹਾ। ਕੋਸ਼ਿਸ਼ ਇਹੀ ਆ ਵੀ ਛੇਤੀ ਹੋ ਜਾਵੇ, ਬਾਕੀ ਜੋ ਕਰਨਾ ਹਨਾ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਕਰਨਾ ਹੁੰਦਾ।
ਤੇ ਰੋਟੀ ਆਪਾਂ ਜਿੰਨੀ ਵਾਰੀ ਗੈਸ ਤੇ ਬਣਾਉਣੇ ਆ ਨਾ, ਉਨੀ ਵਾਰੀ ਗੈਸ ਸਾਫ਼ ਕਰਨਾ ਹੀ ਪੈਂਦਾ ਹੈ, ਕਿਉਂਕਿ ਪੜੇਥਣ ਜਿਹਾ ਜਿਹੜਾ ਉੱਪਰ ਡੁੱਲ ਜਾਂਦਾ ਫਿਰ ਉਹ ਫਿਰ ਵਧੀਆ ਨਹੀਂ ਲੱਗਦਾ। ਗਿੱਲਾ ਕੱਪੜਾ 2-3 ਵਾਰੀ ਵੱਜ ਜਾਂਦਾ ਸਵੇਰ ਤੋਂ ਰਸੋਈ ਦੇ ਵਿੱਚ। 2 ਵਾਰ ਤਾਂ ਪੱਕਾ ਹੀ ਮਾਰਨਾ ਹੀ ਆ ਨਾ ਮੈਂ ਸੈਲਫ ਤੇ ਕੱਪੜਾ। ਇੱਕ ਪੱਥਰ ਦੀ ਸੈਲਫ ਹੋਵੇ ਤਾਂ ਕੱਪੜਾ ਘੱਟ ਗਿੱਲਾ ਕਰਨਾ ਪੈਂਦਾ। ਇਹ ਪੱਥਰ ਦੂਜੀ ਆ ਨਾ, ਸੀਮੈਂਟ ਦੀ ਹੋਈ ਆ, ਹਲੇ ਪੱਥਰ ਆਪਾਂ ਲਾਇਆ ਨਹੀਂ ਨਾ। ਕਾਫੀ ਵਾਰ ਕੱਪੜਾ ਗਿੱਲਾ ਕਰਨਾ ਪੈਂਦਾ, 2-3 ਵਾਰ ਤਾਂ ਕਰਨਾ ਹੀ ਪੈਂਦਾ ਹੈ। ਤੇ ਥੋੜਾ ਜਿਹਾ ਜ਼ਿਆਦਾ ਹੀ ਗਿੱਲਾ ਰੱਖਣਾ ਪੈਂਦਾ, ਫੇਰ ਜਿਹੜਾ ਸਫਾਈ ਜੀ ਹੁੰਦੀ ਆ। ਲਓ ਜੀ, ਆਪਣੀ ਰਸੋਈ ਵੀ ਜਿਹੜੀ ਸਾਫ਼ ਹੋ ਗਈ ਹੈ। ਤਕਰੀਬਨ 4 ਵੱਜ ਗਿਆ ਤੇ ਧੁੱਪ ਦੇਖ ਲਓ ਹਨਾ, ਕਿੰਨੀ ਤੇਜ਼ ਧੁੱਪ ਪੈ ਰਹੀ ਆ। ਤੇ ਇਹ ਆਪਾਂ ਕਰੇਲੇ ਆ ਜਿਹੜੇ ਛਿੱਲ ਕੇ ਤੇ ਧੁੱਪੇ ਰੱਖੇ ਹੋਏ ਆ, ਹੋ ਗਿਆ 1.5 ਘੰਟਾ ਰੱਖਿਆ ਪਿਆ ਨੂੰ। ਤੇ ਧੁੱਪ ਬਹੁਤ ਜ਼ਿਆਦਾ ਆ, ਸੂਰਜ ਜਮਾ ਬਿਲਕੁਲ ਸਾਹਮਣੇ ਆਇਆ ਹੋਇਆ ਆ। ਤੇ ਇਹ ਪੜ੍ਹੀ ਜਾਂਦੇ ਨੇ ਬੈਠੇ ਦੋਨੋਂ ਭੈਣ ਭਰਾ, ਬੇਟੀ ਇੱਥੇ ਬੈਠੀ, ਉਹ ਮੇਰਾ ਬੇਟਾ ਬੈਠਾ ਆ। ਇਹ ਪੜ੍ਹ ਰਹੇ ਨੇ, ਫਿਰ ਇਹਨਾਂ ਨੇ ਚਾਹ ਪੀ ਕੇ ਟਿਊਸ਼ਨ ਤੇ ਜਾਣਾ। ਮੈਂ ਇਹਨਾਂ ਨੂੰ ਚਾਹ ਦਿੰਨੀ ਆ ਬਸ ਠੰਡੀ ਕਰਕੇ, ਤੇ ਫਿਰ ਇਹ ਟਿਊਸ਼ਨ ਤੇ ਜਾਣਗੇ। ਲਓ ਜੀ, ਆਪਣੇ ਬਣ ਰਹੀ ਹੈ ਸਬਜ਼ੀ ਕਰੇਲਿਆਂ ਦੀ। ਕਰੇਲੇ ਆ ਜਿਹੜੇ ਮੈਂ ਭੁੰਨ ਲਿਆ, ਦੇਖੋ ਅੱਜ ਪੂਰੇ ਤਰ੍ਹਾਂ ਗੋਲਡਨ ਬਰਾਊਨ ਆ ਜਿਹੜੇ ਆਪਾਂ ਕਰ ਲਏ ਨੇ। ਅੱਜ ਪੂਰੇ ਕ੍ਰਿਸਪੀ ਬਣਾਵਾਂਗੇ। ਇਹ ਤਾਂ ਰੈਸਪੀ ਵੈਸੇ ਮੈਂ ਤੁਹਾਨੂੰ ਦਿੱਤੀ ਹੋਈ ਹੈ, ਤਾਂ ਬਸ ਵੈਸੇ ਹੀ ਦਿਖਾਤੇ। ਹੁਣ ਜਿਹੜੇ ਆਪਾਂ ਪਿਆਜ਼ ਭੁੰਨ ਰਹੇ ਆ, ਵੈਸੇ ਅੱਜ ਮੈਂ ਹਨਾ ਦਿਮਾਗ ਵਿੱਚ ਮੇਰੇ ਆਈ ਜਾਂਦਾ, ਮੈਂ ਕਿਹਾ ਆਪਾਂ ਤਾਂ ਹਨਾ ਮੈਂ ਮਤਲਬ ਨਾਰਮਲ ਜਿੱਦਾਂ ਮੈਂ ਵੀਡੀਓ ਬਣਾਉਣੀ ਆ ਤਾਂ ਮੇਰੇ ਤੋਂ ਸਿਰਫ ਮੈਂ ਕੁਕਿੰਗ ਕਰਦੀ ਆ ਜਾਂ ਕੁਝ ਹੋਰ ਕਰਦੀ ਆ, ਕੈਮਰਾ ਔਨ ਕਰ ਲੈਂਦੀ ਹਨਾ। ਜਿੱਦਾਂ meenu seera ਆ ਹਨਾ ਗਾਇਸ ਭੈਣ, ਤੇ ਉਹਨੇ ਹਨਾ ਖਾਣ ਵੇਲੇ ਵੀ ਕੈਮਰਾ ਔਨ ਕਰ ਲੈਂਦੀ ਆ। ਪਤਾ ਨਹੀਂ ਬਈ ਕਿੱਦਾਂ ਕੈਮਰੇ ਸਾਹਮਣੇ ਖਾ ਲੈਂਦੇ ਆ। ਆਪਾਂ ਤਾਂ ਜਦੋਂ ਕੋਈ ਵਿਆਹ ਸ਼ਾਦੀ ਤੇ ਵੀ ਜਾਂਦੇ ਆ ਉਦੋਂ ਵੀ ਔਖਾ ਲੱਗਣ ਲੱਗਦਾ ਜਦੋਂ ਕੈਮਰਾ ਸਾਹਮਣੇ ਆ ਜਾਂਦਾ ਆ, ਕਿਉਂਕਿ ਖਾਣਾ ਥੋੜਾ ਹੁੰਦਾ ਆ, ਨਾ ਵੱਧ ਲੱਗ ਜਾਂਦਾ। ਹੁਣ ਉਹ ਵਾਰ-ਵਾਰ ਕਹਿੰਦੀ ਆ ਮੈਂ ਲਿਮਟ 'ਚ ਖਾਂਦੀ ਆ, ਮੈਂ ਲਿਮਟ 'ਚ ਖਾਂਦੀ ਆ, ਪਰ ਕੋਈ ਉਹਦੇ ਤੇ ਯਕੀਨ ਕਰਦਾ ਵਿਚਾਰੀ ਤੇ? ਉਹ ਵਿਚਾਰੀ ਵਾਰ-ਵਾਰ ਇਹੀ ਗੱਲ ਕਹਿੰਦੀ ਆ ਵੀ ਮੈਂ ਲਿਮਟ 'ਚ ਖਾਣਾ ਖਾਂਦੀ ਆ। ਵੈਸੇ ਵੀ ਕੋਈ ਇੰਨਾ ਬੇਵਕੂਫ ਵੀ ਨਹੀਂ ਹੁੰਦਾ ਵੀ ਖਾਈ ਜਾਓ ਖਾਈ ਜਾਓ ਕਮਲਿਆਂ ਵਾਂਗੂ, ਲਿਮਟ ਤਾਂ ਹੁੰਦੀ ਉਹ ਆ ਸਭ ਦੀ, ਬਸ ਇੰਨਾ ਕੁ ਵੀ ਹਾਂ ਥੋੜਾ ਥੋੜਾ ਕਰਕੇ ਵਾਰ-ਵਾਰ ਉਹ ਖਾ ਲੈਂਦੀ ਹੋਣੀ ਹੈ, ਇਸ ਤਰ੍ਹਾਂ ਹੋ ਜਾਂਦਾ ਹਨਾ। ਤੇ ਪਿਆਜ਼ ਜਿਹੜੇ ਆਪਣੇ ਬਸ ਭੁੱਜ ਜਾਣਗੇ, ਟਾਈਮ ਲੱਗ ਜਾਂਦਾ ਨਾ, ਕਾਫੀ ਜ਼ਿਆਦਾ ਹੁੰਦੇ ਆ ਪਿਆਜ਼। ਖਾਣਾ ਤਾਂ ਸਾਰੇ ਉਨਾ ਹੀ ਖਾਂਦੇ ਆ, ਕੋਈ ਵੱਧ ਨਹੀਂ ਖਾਂਦਾ ਕੋਈ ਘੱਟ ਨਹੀਂ ਖਾਂਦਾ, ਆਪਦੀ ਲੋੜ ਦੇ ਅਨੁਸਾਰ ਹੀ ਖਾਂਦੇ ਆ। ਐਵੇਂ ਉਹਨੂੰ ਵਿਚਾਰੀ ਨੂੰ ਕਹੀ ਜਾਂਦੇ ਰਹਿੰਦੇ। ਪਿਆਜ਼ ਭੁੱਜ ਜਾਣਗੇ ਤੇ ਫੇਰ ਆਪਾਂ ਜਿਹੜੇ ਹੈਗੇ ਪਾ ਦਾਂਗੇ ਕਰੇਲੇ। ਤੇ ਵੀਡੀਓ ਹੋ ਜੂਗੀ ਜੀ ਬਹੁਤ ਜ਼ਿਆਦਾ ਲੰਬੀ, ਤੇ ਇਸ ਕਰਕੇ ਆਪਾਂ ਅੱਜ ਦੇ ਵਲੌਗ the and ਆ ਜਿਹੜਾ ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਮੇਰਾ ਅੱਜ ਦਾ ਇਹ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਜੇ ਚੈਨਲ ਤੇ ਨਵੇਂ ਹੋ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਘੰਟੀ ਦਾ ਬੈਲ ਆਈਕਨ ਜਿਹੜਾ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।